ਨਾ ਵੀਰ ਕਿਸੇ ਦੇ।
ਵਾਹਿਗੁਰੂ। ਹਾਂ, ਸਾਰੇ ਦਿਖਾ ਦੇ ਕਮਰੇ, ਸਾਰੇ ਚੋਂਦੇ ਆ ਵੀ।
ਤੇ ਉਜੜ
ਸੰਗਤ ਨੂੰ ਦਿਖਾ ਦਿਖਾ ਸਾਰੀ, ਸਾ- ਸਾਰਾ ਕੈਮਰਾ ਮਾਰਾ ਥੱਲੇ ਉੱਪਰ।
ਤੇ ਕਦ ਰੋਂਦੇ ਓ ਰੋਗ ਐਡਾ
ਫਿਰ ਇੱਕ ਆਹ ਕਮਰਾ।
ਬਈ ਜਿਸ ਦਾ ਨਾਮ ਵਿਛੋੜਾ, ਤੇ ਭਾਈ ਭਾਈਆਂ ਦੇ ਦਰਦੀ ਹਾਂ।
ਤੇ ਛੱਡ ਚੱਲ, ਆ ਵੀ ਚੋ ਰਿਹਾ ਸਾਰਾ ਕਮਰਾ।
ਓਏ ਪਿਓ ਸਿਰਾਂ ਦੇ ਤਾਜ ਮੁਹੰਮਦ ਦਿਨ ਗਈ ਸੀ ਓ,
ਐ ਲਾ ਕੱਲਾ ਕੱਲਾ ਵਿਊ ਆਵੇ ਆ ਦੇਖ। ਉਹ ਮੇਰੇ ਰੱਬਾ, ਉਹਦਾ ਇਹ ਕਮਰਾ ਜੇ ਦੇਖਿਆ ਜਾਵੇ ਨਾ, ਇਹ ਡਿੱਗਣ ਵਾਲਾ ਇਹ ਵੀ ਕਮਰਾ ਇੱਕ ਹਿਸਾਬ ਨਾਲ।
ਤੇ ਟੁੱਟ ਗਈਆਂ ਮੇਰੀਆਂ ਇਹ ਮਾਵਾਂ ਠੰਡੀਆਂ ਛਾਵਾਂ, ਤੇ ਸਈਆਂ ਨਾਲ ਮੈਂ
ਕਿੱਥੇ ਸੌਂਦੇ, ਕਿੱਥੇ ਰਹਿੰਦੇ।
ਫਾਇਦਾ ਤਾਂ ਹੁੰਦਾ, ਓਦਾਂ ਠੀਕ ਹੈ।
ਘਰ ਵੇਲਾ।
ਇਸ ਚੱਲਦਾ ਦਾ।
ਵੀਰ ਕਿਸੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਅੱਗੇ ਬੇਨਤੀ ਕਰ।